2004, 5, 6 ਨਹੀਂ 5, 6, 7 ਗੁਰੂ ਨਾਨਕ ਦੇਵ ਯੂਨੀਵਰਸਿਟੀ ਇੱਥੋਂ 3-2.5 ਕਿਲੋਮੀਟਰ ਆ, ਮੈਂ ਉਹਦੇ ਕੈਂਪ ਲਾਏ ਨੇ ਆਲ ਇੰਡੀਆ ਇੰਟਰਵਰਸਿਟੀ ਦੇ। ਫਿਰ ਇੱਥੋਂ ਹੀ ਮੈਂ ਆਲ ਇੰਡੀਆ ਇੰਟਰਵਰਸਿਟੀ ਖੇਡਿਆ ਹੈਗਾ। ਉਦੋਂ ਬਾਅਦ ਮੈਂ ਜੇਲ੍ਹਾਂ 'ਚ ਤੁਰਿਆ ਫਿਰਿਆ, ਲੜਦਾ ਝਗੜਦਾ, ਮੁੰਡੇ ਮੇਰੇ ਨਾਲ ਹੀ ਨੇ ਇਹਦੇ ਤੋਂ ਚਲੋ ਉਹ ਸਾਡੇ ਮਾੜੇ ਕੰਮ ਸੀ। ਮੈਂ ਉਹ ਬੰਦਿਆਂ ਨੂੰ ਕਹਿਣਾਗਾ ਜਿਹੜੇ ਪਰਸੋਂ ਦੇ ਮੈਨੂੰ ਲੱਗੇ ਨੇ ਮੰਦਾ ਚੰਗਾ ਬੋਲਣ, ਮੇਰਾ ਨੰਬਰ ਹੈਗਾ, ਮੈਨੂੰ ਮਿਲ ਲਓ ਜਿੱਥੇ ਮਿਲਣਾ ਚਾਹੁੰਦੇ ਹੋ। ਜੇ ਕਿਸੇ 'ਚ ਬਾਹਲਾ ਧੀਆਂ ਜੂਰ ਮਾਰਦਾ, ਕਿਸੇ ਨੂੰ ਐਂ ਲੱਗਦਾ ਵੀ ਅਸੀਂ ਬਾਹਲੇ ਵੱਡੇ ਉਹ ਆ, ਕਿਸੇ ਨੇ ਕਹੇ ਹਾਂ ਸਿੱਖ ਪੰਥ ਮੇਰਾ ਸਭ ਤੋਂ ਨਿਆਰਾ। ਆਪਾਂ ਰੋਜ਼ ਅਰਦਾਸ ਕਰਦੇ ਹਾਂ, ਸ਼ਾਮੀ ਅਰਦਾਸ ਕਰਦੇ ਹਾਂ, ਮੱਥਾ ਰਗੜਦੇ ਹਾਂ। ਸਿੱਖ ਪੰਥ ਤੋਂ ਹੱਥ ਜੋੜ ਕੇ ਹਰ ਟਾਈਮ ਆਪਾਂ ਭੁੱਲਾਂ ਬਖਸ਼ਾਉਣ ਜੋਗਾ, ਪਰ ਕਿਸੇ ਬੰਦੇ ਤੋਂ ਨਹੀਂ ਨਾ। ਕਿਉਂ? ਕਾਹਦੇ ਵਾਸਤੇ? ਹੁਣ ਮੈਨੂੰ ਆ ਕੋਈ ਮਰਜ਼ੀ ਕੁਛ ਮਰਜ਼ੀ ਪੁੱਛ ਲਓ, ਆ ਜਾਓ। ਕੁਛ ਲੋਕਾਂ ਨੇ ਬੜਾ ਮੈਨੂੰ 2-3 ਦਿਨ ਤੰਗ ਕਰਿਆ, ਐਵੇਂ ਪਾ ਪਾ ਵੀਡੀਓ ਹਰੇਕ ਫੇਸਬੁੱਕ ਤੇ ਪ੍ਰਧਾਨ ਮੰਤਰੀ ਬਣ ਜਾਂਦਾ। ਇੱਕ ਦੋ ਪਤਾ ਨਹੀਂ ਕਹਿੰਦੇ ਯਾਰ ਉਹਨੂੰ ਪਤੀ ਨਹੀਂ, ਮੈਂ ਯਾਰ ਕੋਈ ਪੁੱਛਾਂ ਦੇਣ ਵਾਲਾ ਮੈਨੂੰ ਪਤਾ ਨਹੀਂ। ਆ ਜਾਓ ਬਹਿ ਜਾਓ, ਜਿੰਨਾ ਕੁ ਮੈਨੂੰ ਇਤਿਹਾਸ ਆਉਂਦਾ ਓਨਾ ਕੁ ਤੁਹਾਨੂੰ ਆਉਂਦਾ ਹੋਊਗਾ, ਵੱਡੇ ਸੂਰਮਿਆਂ ਵੱਡੇ ਯੋਧਿਆਂ ਨੂੰ। ਮੇਰੀ ਮਾਂ ਨੇ ਮੈਨੂੰ ਗੁੜਤੀ ਗੁਰੂ ਗ੍ਰੰਥ ਸਾਹਿਬ ਚੋਂ ਹੀ ਦਿੱਤੀ ਹੈ, 3 ਪੀੜ੍ਹੀਆਂ ਤੋਂ ਸਿੱਖੀ ਹੈ। ਮੇਰੀ ਮਾਂ ਅਨਪੜ੍ਹ ਹੈ, ਜਦੋਂ ਦੀ ਮੇਰੀ ਸੁਰਤ ਹੈ, ਸਾਰੇ ਮਾਨਸਾ ਦੇ ਬੰਦੇ ਖੜੇ ਨੇ, ਸਾਰਾ ਭਜਨ ਬੰਦਗੀ ਮੂੰਹ ਜ਼ਬਾਨੀ ਯਾਦ ਹੈ, ਕੱਲਾ ਕੱਲਾ ਸ਼ਬਦ। ਲੋਕਾਂ ਦੇ ਜਵਾਕ ਲੀਡਰੀਆਂ ਖਾਤਰ ਮਰਵਾਉਣੇ ਨਹੀਂ ਆਉਂਦੇ ਨਾ, ਆਪਦੀ ਕੁਰਸੀ ਸੇਫ ਕਰਨ ਖਾਤਰ। ਨਾ ਤਾਂ ਸਿਆਸਤ 'ਚ ਅੱਜ ਜਾਈਏ, ਨਾ ਜਾਈਏ ਸਿਆਸਤ 'ਚ ਕੱਲ, ਨਾ ਕਿਸੇ ਦੇ ਪੁੱਤ ਤੇ ਰਾਜਨੀਤੀ ਕਰੀਏ, ਨਾ ਕਰਵਾਈਏ। ਇੱਥੇ ਪਤਾ ਕਿੰਨਾ ਨਸ਼ਾ ਆ ਸ਼ਹਿਰ 'ਚ, ਸਭ ਤੋਂ ਵੱਧ ਨਸ਼ਾ ਇੱਥੇ ਹੈ। ਕੋਈ ਘਰ ਬਚੀ ਨਹੀਂ ਨਸ਼ੇ ਬਗੈਰ। ਮੇਰੇ ਉਰੇ 150-200 ਦੇ ਕਰੀਬ ਬਾਕਸਰ ਮੁੰਡੇ ਦੋਸਤ ਨੇ, ਚੰਗੇ ਅਫਸਰ ਨੇ, ਉਹ ਦੱਸਦੇ ਰਹਿੰਦੇ ਨੇ ਮੇਰੀ, ਮੈਂ ਜਾਣ ਕੇ ਪਾਇਆ ਨਹੀਂ, ਮੇਰਾ ਫੇਸਬੁੱਕ ਪੇਜ ਕੱਲ੍ਹ ਦਾ ਬੰਦ ਕਰਤਾ ਲਾਈਵ, ਕਿਉਂ ਮੈਂ ਭਾਈ ਇਹਨਾਂ ਦੀ ਵੀਡੀਓ ਪਾਉਂਦਾ ਸੀਗਾ, ਔਰ ਇਕੱਠ ਵੱਧ ਹੋ ਜਾਂਦਾ ਜੇ ਮੈਂ ਲਾਈਵ ਹੁੰਦਾ ਜਾਂ ਉਹਨਾਂ ਦੀਆਂ ਵੀਡੀਓ ਪਾਉਂਦਾ। ਇਹਨਾਂ ਨੂੰ ਡਰ ਆ ਵੀ ਕਿੰਨੇ ਦਿਨ ਰੋਕ ਲਓਗੇ, ਸੱਚ ਨੂੰ ਇਕੱਠ ਤਾਂ ਇੱਕ ਦਿਨ ਹੋ ਕੇ ਹੀ ਰਹੂਗਾ। ਤੁਸੀਂ ਕਹਿ ਇੱਕ ਦਿਨ ਰੋਕ ਲਓਗੇ, ਕਿੰਨੇ ਕੁ ਦਿਨ ਪੇਜ ਬੰਦ ਕਰ ਲਓਗੇ, ਇੱਕ ਦਿਨ ਤਾਂ ਆਵਾਜ਼ ਜਾਊਗੀ ਨਾ, ਅੱਜ ਉਰੋਂ ਵਗ ਜੂਗੀ, ਇੱਥੇ ਆਣਗੇ ਲੋਕ ਆਪਦੇ ਆਪ ਆਉਣਗੇ। ਸੋ ਹਰੇਕ ਬੰਦੇ ਨੂੰ ਬੇਨਤੀ ਹੈ ਇੱਥੇ ਵੱਧ ਤੋਂ ਵੱਧ ਪਹੁੰਚੋ, ਇੱਕ ਸੱਚ ਬੋਲਣ ਦਾ ਹੀਆ ਰੱਖਿਆ ਕਰੋ। ਜਦੋਂ ਕੋਈ ਸੱਚ ਬੋਲਦਾ ਉਹਦੇ ਨਾਲ ਡਾਂਗ ਲੈ ਕੇ ਖੜਿਆ ਕਰੋ, ਪਿੱਛੂ ਨਾ ਪਾਲਿਆ ਕਰੋ।
ਜਿਹੜੀ ਚੀਜ਼ ਨੂੰ ਤੁਸੀਂ ਸਾਰਾ ਦਿਨ ਨਿੰਦਦੇ ਹੋ, 24 ਘੰਟੇ ਮਨ 'ਚ ਚਿਤਰਦੇ ਹੋ, ਜਦੋਂ ਉਹ ਤੁਹਾਡੇ ਸਾਹਮਣੇ ਸੱਚ ਬਣ ਕੇ ਆਉਂਦੀ ਹੈ, ਫਿਰ ਕਿਉਂ ਤੁਹਾਡੇ ਪੈਰਾਂ 'ਚ ਬੇੜੀਆਂ ਪੈ ਜਾਂਦੀਆਂ? ਦੀਪ ਗਿਆ, ਸੰਦੀਪ ਗਿਆ, ਸ਼ੁਭਦੀਪ ਗਿਆ। ਕੱਲ ਸਾਡੇ ਬਠਿੰਡੇ ਦਾ ਇੱਕ ਹੋਰ ਸ਼ੁਭ ਕਰਮਨ ਗਿਆ। ਕਿੰਨੇ ਕੁ ਲੈਣਗੇ? ਬਾਈ ਹੋਰੇ ਜੇਲ੍ਹ 'ਚ ਨੇ, ਭਾਈ ਆਪਣੇ ਅੰਮ੍ਰਿਤਪਾਲ ਵਰਗੇ 27 ਸਿੰਘ। ਕੀ ਕੁਛ ਮਜ਼ਾਕ ਦਾ ਪਾਤਰ ਬਣਾਇਆ ਸੀ ਆਪਣੇ ਪ੍ਰਧਾਨ ਮੰਤਰੀ ਬਾਜੇਕੇ ਨੂੰ। ਅੱਜ ਉਹ ਪ੍ਰਧਾਨ ਮੰਤਰੀ ਬਾਜੇਕੇ ਦੇ ਪੈਰਾਂ ਵਰਗੇ ਵੀ ਜਿਹੜੇ ਲੋਕ ਉਹਨੂੰ ਮਜ਼ਾਕ ਦਾ ਪਾਤਰ ਬਣਾਉਂਦੇ ਸੀ। ਅਮਰੀਕਾ 'ਚ ਫੋਟੋਆਂ ਲੱਗੀਆਂ ਪਈਆਂ ਯੋਧੇ ਦੀਆਂ। ਕੀ ਰੀਸ ਕਰ ਲੈਣਗੇ ਇਹ ਮਲੰਗ ਦੁੱਕੀ ਉਹਨਾਂ ਦੀ? ਕਿੰਨੀ ਜਵਾਨੀ ਮੋੜਤੀ ਉਹਨਾਂ ਨੇ। ਦੀਪ ਸਿੱਧੂ ਜਗਾ ਗਿਆ। ਅਸੀਂ ਦੀਪ ਸਿੱਧੂ ਤੇ ਅਸੀਂ ਬਹੁਤ ਬਚਪਨ ਤੋਂ ਸਿੱਖੀ ਦੇ ਰਾਹ ਤੁਰੇ ਹੋਏ, ਪੰਜੇ ਬਾਣੀਏ ਨਿਤਨੇਮੀ ਪਲੇਅਰ ਚੰਗੇ ਚੋਟੀ, ਇਹੀ ਜੀ ਗੱਲ ਨਹੀਂ, ਕਿਤੇ ਮਰਜੀ ਉਹ ਕਹਿੰਦੇ ਹੁੰਦੇ ਮੁਲਾਜ਼ਮ ਤੇ ਮੁਲਜ਼ਮ ਚ ਕੰਨੇ ਦਾ ਫਰਕ ਹੁੰਦਾ। ਉਹ ਤੁਰੋਂ ਤੁਰ ਪਏ। ਉਹ ਮੇਰੇ ਨਾਲ ਦਾ ਖੜਾ, ਸਾਰੀ ਉਮਰ ਜੇਲ੍ਹ ਕੱਟੀ ਐ, ਇਹਨੇ ਮੇਰੇ ਨਾਲ ਕੱਟੀ ਆ, ਚਾਰ ਪੰਜ ਇੱਧਰ ਬੈਠੇ ਨੇ। ਉਹੀ ਬੰਦੇ ਮੇਰੇ ਨਾਲ ਅੱਜ ਤੁਰੇ ਫਿਰਦੇ ਨੇ, ਉਹੀ ਕੱਲ ਤੁਰੇ ਫਿਰਦੇ ਨੇ। ਸੋ ਬਾਈ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਦੇ ਆਪਦੇ ਜਿਹਦੇ ਪੇਜ ਚੱਲਦੇ ਨੇ ਉਹਨਾਂ ਤੋਂ ਵੀਡੀਓਆਂ ਪਾਓ, ਆਪਦੇ ਰਿਸ਼ਤੇਦਾਰਾਂ ਨੂੰ, ਆਪਦੇ ਭਰਾਵਾਂ ਨੂੰ ਅਪੀਲ ਕਰੋ ਵੱਧ ਤੋਂ ਵੱਧ ਆਉਣ। ਪਰੰਤੂ ਯਾਰ ਇੱਕ ਗੱਲ ਤਾਂ ਕਰਨੀ ਬਣਦੀ ਹੈ, ਹਨਾ? 27 ਜਣੇ ਬੈਠੇ ਨੇ, ਕਾਸ਼ ਆਪਾਂ ਇੱਕ ਇਕੱਠੇ ਹੋ ਜਾਈਏ। ਦੇਖੋ ਮੇਰਾ ਕਹਿਣਾ ਫਰਜ਼ ਹੈ ਵੀ ਆਪਾਂ ਇੱਕ ਇੱਕ ਕਿਉਂ ਨਹੀਂ ਹੁੰਦੇ, ਇੱਕ ਹੋ ਕਿੰਨੇ ਥਾਂ ਆਪਾਂ ਧਰਨੇ ਲਾਵਾਂਗੇ। ਇੱਕ ਧਰਨਾ ਚੱਲ ਰਿਹਾ ਦਿੱਲੀ ਬਾਰਡਰ ਤੇ, ਜਿੱਥੇ ਬਹੁਤ ਖਨੌਰੀ, ਸ਼ੰਭੂ ਦੋ ਥਾਂ ਬਹੁਤ ਬੁਰੇ ਹਾਲਾਤ ਨੇ, ਬਹੁਤ ਜ਼ਿਆਦਾ ਬੁਰੇ। ਦੂਜਾ ਧਰਨਾ ਚੱਲ ਰਿਹਾ ਆਪਣੇ ਬੰਦੀ ਸਿੰਘਾਂ ਲਈ ਮੋਹਾਲੀ, ਦੇਖ ਲਓ ਕਈ ਵੀਰਾਂ ਦਾ ਨਾਂ ਨਹੀਂ ਪਤਾ ਹੋਣੇ ਉਰੇ ਵੀ ਇਹ ਕੌਣ ਨੇ। ਜੇ ਮੈਂ ਬੁਲਾ ਲਾਂ ਉਹਨਾਂ ਨੂੰ ਪਤਾ ਨਹੀਂ ਹੋਣੇ, ਪਰ ਮੈਂ ਨਿਰਾਦਰ ਨਹੀਂ ਕਰਨਾ ਚਾਹੁੰਦਾ। 30-30 ਸਾਲ, 25-25 ਸਾਲ, ਕਈ ਕਈ ਮਰਡਰ, ਕਈ ਕਈ ਬਲਾਸਟ ਜਿਨ੍ਹਾਂ ਨੇ ਕਰੇ, ਜਿਨ੍ਹਾਂ ਨੇ ਸਾਰੀ ਉਮਰ ਜੇਲ੍ਹਾਂ 'ਚ ਲੰਘੀ, ਉਹ ਵੀ ਤੇ ਇਹ ਵੀ ਜਿਨ੍ਹਾਂ ਨੇ ਅਗਲੇ ਆਪਣੀ ਕੌਮ ਨੂੰ ਸਿਰੇ ਚੜਾਉਣਾ ਭਾਈ ਅੰਮ੍ਰਿਤਪਾਲ ਜੀ, ਇਹਨਾਂ ਲਈ ਸਾਰਿਆਂ ਲਈ ਰਲ ਕੇ ਇੱਕ ਮੁੱਠ ਹੋ ਕੇ, ਇੱਕ ਜਾਨ ਹੋ ਕੇ, ਇੱਕ ਝੰਡੇ ਥੱਲੇ ਜਮਾ ਪਿਓਰ ਗੋਲਡਨ ਹੈੱਡ ਸਿੱਖੀ ਵਾਲਾ। ਸੀਸੇ 'ਚ ਮੂੰਹ ਦੇਖ ਕੇ, ਜੇਕਰ ਸ਼ਾਮ ਨੂੰ ਸੀਸੇ 'ਚ ਮੂੰਹ ਦੇਖੋ ਤੁਸੀਂ, ਤੁਹਾਨੂੰ ਸੀਸਾ ਤੁਹਾਡੇ ਮੂੰਹ ਤੇ ਨਾ ਥੁੱਕੇ ਤਾਂ ਸਮਝ ਲਓ ਤੁਸੀਂ ਸੱਚੇ ਹੋ। ਜੇ ਤੁਹਾਡੇ 'ਚ ਇੰਨਾ ਵੀ ਲਾਲਚ ਹੈ, ਇੰਨਾ ਵੀ ਲਾਲਚ ਹੈ ਨਾ, ਤੁਹਾਡਾ ਸੀਸਾ ਮੂੰਹ ਤੇ ਥੁੱਕੂ, ਮੇਰੀ ਗਾਰੰਟੀ ਲਿਖ ਕੇ ਦੇਖ ਲਓ। ਜੇ ਮਨ 'ਚ ਬੇਈਮਾਨ ਹੈ ਤੁਹਾਡੇ, ਜਾਂ ਤੁਸੀਂ ਕੋਈ ਗਲਤ ਕੰਮ ਕਰਦੇ ਹੋ, ਜਾਂ ਜਿਸ ਰਾਹ ਤੇ ਤੁਰੋ, ਸ਼ਾਮ ਨੂੰ ਸੀਸੇ ਮੂਹਰੇ ਖੜ ਕੇ ਅੱਖਾਂ ਐ ਕਰ ਲਿਆ ਕਰੋ। ਕਿਉਂ ਮੈਂ ਪੁੱਛਦਾ ਹੁੰਦਾ, ਕਿਉਂ ਝੋਟਿਆ? ਜੇ ਸੀਸਾ ਮਾਰੇ ਮੂੰਹ ਤੇ ਥੁੱਕ, ਮੁੜ ਕੇ ਪਤਾ ਲੱਗ ਜਾਂਦਾ ਵੀ ਆਪਣੇ 'ਚ ਕੋਈ ਨਾ ਕੋਈ ਖੋਟ ਹੈ ਭਾਈ। ਮੇਰੀ ਸਿੰਪਲ ਜੀ ਥਿਉਰੀ ਹੈ। ਸੋ ਸੀਸੇ ਮੂਹਰੇ ਖੜ ਜਾ ਕਰੋ। ਇੱਕ ਤਾਂ ਲੀਡਰਾਂ ਤੋਂ ਬਚੋ। ਮੇਰੇ ਪਿੱਛੇ ਕਿਹੜਾ ਖੜ ਗਿਆ?
ਪਹਿਲਾਂ 8 ਮਹੀਨੇ ਨਹੀਂ ਖੜਿਆ ਕੋਈ, ਆਹੀ ਮੁੰਡੇ ਸੀ। ਮੈਂ ਜੇਲ੍ਹ 'ਚ ਸੀ, ਇਹ ਮੇਰੇ ਪਰਿਵਾਰ ਨਾਲ ਸੀ, ਵਿਚਾਰੇ ਖੜੇ ਰਹੇ। ਮੈਂ ਜੇਲ੍ਹ 'ਚ ਰਿਹਾ 3-4 ਮਹੀਨੇ, ਜ਼ਮਾਨਤਾਂ ਤੇ ਆ ਗਿਆ ਬਾਹਰ। ਹੁਣ ਇਹੀ ਮੁੰਡੇ ਉਰੇ ਨੇ ਵਿਚਾਰੇ। ਸੋ ਇੰਨੇ ਕੁ ਬੰਦੇ ਯਾਰ, ਕਿੰਨੇ ਕੁ ਬੰਦੇ ਨੇ ਇੰਨੇ ਦਾ ਮੇਰੇ ਖਿਆਲ 'ਚ ਜਦੋਂ ਭਾਈ ਅੰਮ੍ਰਿਤਪਾਲ ਬਾਹਰ ਹੁੰਦਾ ਸੀ, ਉਹਦੇ ਨਾਲ ਖਾਣ ਵਾਲੀ ਹੁੰਦੇ ਸੀ। ਐਦੂ ਜ਼ਿਆਦੇ ਖਾਨ ਫਿਰ ਮੈਥੋਂ ਗਲਤ ਸ਼ਬਦ ਬੋਲੇ ਜਾਂਦੇ ਨੇ, ਗੱਡੀਆਂ 'ਚ ਘੁੰਮਣ ਵਾਲੇ, ਝੂਟੇ ਲੈਣ ਵਾਲੇ, ਹੂਟੇ ਲੈਣ ਵਾਲੇ ਹੋਣਗੇ। ਤੇ ਅੱਜ ਉਹਨਾਂ ਦੇ ਪਰਿਵਾਰ ਆਏ ਸਾਵੇਂ ਸਾਵੇਂ, ਕਿੰਨਿਆਂ ਨੂੰ ਅੰਮ੍ਰਿਤ ਛਕਾ ਗਿਆ ਉਹ, ਕੋਈ ਗਿਣਤੀ ਨਹੀਂ ਭਰਾਵਾ। ਮੈਨੂੰ ਪਤਾ ਕਿੰਨਿਆਂ ਨੂੰ ਉਹ ਜਗਾ ਗਿਆ। ਮੇਰੇ ਨਾਲ ਸਾਡੀ ਮਾਨਸਾ ਤੋਂ ਬੜੇ ਆਕਲੀਏ ਤੋਂ, ਜੋਗੇ ਤੋਂ, ਜਵਾਹਰਕਿਆਂ ਤੋਂ ਆਏ ਨੇ ਸਿੰਘ, ਉਹਨਾਂ ਦੇ ਜਗਾਏ ਹੋਏ। ਆਹ ਸਾਰੇ ਆਹ ਝਨੀਰ ਵਾਲੇ, ਸ਼ਮਸ਼ੇਰ ਵਰਗੇ, ਉੱਡਤਾਂ ਵਾਲੇ, ਗੋਰੇ ਵਰਗੇ। ਹਜੇ ਮਾਲਵੇ 'ਚ ਜਾਣਾ ਸੀ, ਜੇ ਕਿਤੇ ਮਾਲਵੇ 'ਚ ਵਗ ਜਾਂਦਾ, ਪੈਰ ਲੱਗਣ ਦੇ ਦਿੰਦੇ ਉੱਥੇ ਮਾਲਵੇ 'ਚ, ਫੇਰ ਨਹੀਂ। ਚਲ ਹੁਣ ਦੇਰ ਆਏ ਦਰੁਸਤ ਆਏ, ਸਾਡੇ ਲਈ ਤਾਂ ਉਹ ਸਨਮਾਨਯੋਗ ਹੈ, ਸਨਮਾਨਯੋਗ ਰਹਿਣਗੇ। ਇੱਕ ਫਿਰ ਉਹੀ ਗੱਲ ਆ, ਮੈਨੂੰ ਤਾਂ ਝੋਟਾ ਕਿਹਾ ਕਰੋ, ਮੈਂ ਤਾਂ ਝੋਟਾ ਕਹਾ ਕੀ ਰਾਜੀ ਆ ਭਾਈ। ਬਾਹਲੇ ਕਹਿੰਦੇ ਇਹ ਝੋਟਾ ਝੋਟਾ ਬਾਈ, ਚਲੋ ਬਚਪਨ ਤੋਂ ਹੀ ਨਾਂ ਪਿਆ, ਹੋਰ ਕੀ ਕਰ ਲਈਏ। ਮੇਰੇ ਕਿਹੜਾ ਪੂਛ ਲੱਗੀ ਆ, ਸਿੰਗ ਲੱਗੀ ਆ। ਬਾਹਲੇ ਸਿਆਣਿਓ, ਆ ਜਾਓ, ਅੰਗਰੇਜ਼ੀ 'ਚ ਗੱਲ ਕਰ ਲਓ ਜਿਹਨੇ ਕਰਨੀ ਹੈ, ਕਿਸੇ ਮਰਜ਼ੀ ਮੈਟਰ ਤੇ ਗੱਲ ਕਰ ਸਕਦੇ ਹੋ। ਬਸ ਇੱਕ ਆ ਮੈਨੂੰ ਆ, ਮੈਂ ਭਗੌੜਾ ਬੜਾ ਚੱਲ ਰਿਹਾ, ਮੈਨੂੰ ਫੇਸਬੁੱਕਾਂ, ਯੂਟਿਊਬਰਾਂ ਇਹਨਾਂ ਦਾ ਘੱਟ ਹਿਸਾਬ ਹੈ। ਮੈਨੂੰ ਆ ਫੇਸਬੁੱਕ ਵਾਲੇ ਇਤਿਹਾਸ ਤੋਂ ਮੈਂ ਘੱਟ ਜਾਣੂ ਆ, ਕੁਛ ਕੁ ਬੰਦਿਆਂ ਤੋਂ ਮੈਨੂੰ ਗਲਤੀਆਂ ਹੋ ਜਾਂਦੀਆਂ ਪਹਿਚਾਨਣ ਚ, ਕਿ ਮੈਂ ਹਰੇਕ ਨੂੰ ਲਵੇ ਲਾ ਲੈਂਦਾ। ਜਦੋਂ ਮੈਨੂੰ ਅਗਲੇ ਦਾ ਪਤਾ ਲੱਗਦਾ ਵੀ ਇਹ ਤਾਂ ਬੰਦਾ ਇਹੋ ਜਿਹਾ ਸੀ। ਹੁਣ ਕਈ ਬੰਦੇ ਹੀਰੋ ਬਣ ਜਾਂਦੇ ਨੇ। ਮੈਨੂੰ ਛੋਟਾ ਕਰਕੇ ਜੇ ਕੋਈ ਹੀਰੋ ਬਣਨਾ ਚਾਹੁੰਦਾ ਹੋਵੇ ਤਾਂ ਜੀ ਸਦਕੇ ਬਣ ਸਕਦਾ। ਹੁਣ ਮੈਂ ਉਹਨਾਂ ਨੂੰ ਪੁੱਛਦਾ ਜਿਹੜੇ ਮੈਨੂੰ ਕਹਿੰਦੇ ਝੋਟੇ ਨੇ ਆਹ ਗੁਨਾਹ ਕਰਤਾ, ਆਹ ਗੁਨਾਹ ਕਰਤਾ, ਮੈਂ ਤਾਂ ਕੋਈ ਗੁਨਾਹ ਨਹੀਂ ਕਰਿਆ ਓਏ। ਰੋਜ਼ ਬੇਅਦਬੀਆਂ ਹੁੰਦੀਆਂ ਨੇ। ਗ੍ਰੰਥ ਸਾਹਿਬ ਇੱਥੇ ਕੀ ਕੁਛ ਹੁੰਦਾ ਹੈ? ਜੂਨ 84 ਵੇਲੇ ਸੰਤਾਂ ਦੀਆਂ ਫੋਟੋਆਂ ਪਾੜੀਆਂ ਨੇ, ਸਾਡੇ ਸ਼ਹੀਦ ਸਿੰਘਾਂ ਨੂੰ ਮਾੜਾ ਬੋਲਿਆ ਜਾਂਦਾ, ਬਾਰਡਰ ਤੇ ਗੋਲੇ ਚੱਲੇ ਜਾਂਦੇ ਨੇ, ਉੱਥੇ ਜਾ ਕੇ ਲੜ ਪੋਗਾ ਮੈਨੂੰ। ਮੇਰੇ ਨਾਲ ਪਰਸੋਂ ਨਸ਼ੇ ਵਾਲੀਆਂ ਦੁਕਾਨਾਂ ਨੇ, ਮੁੰਡੇ ਸਿੰਘ ਸਾਰੇ ਉਰੇ ਆਏ ਹੋਏ ਸੀ, ਅਸੀਂ ਹੋਰ ਪਾਸੇ ਗਏ ਹੋਏ ਸੀ। ਉੱਥੇ ਦੋ ਮੁੰਡੇ ਨਸ਼ੇ ਫੜਨ ਵਾਗੇ, ਉਹਨਾਂ ਨੂੰ ਧੱਕੇ ਮਾਰੇ ਨਸ਼ੇ ਵਾਲੀਆਂ ਦੁਕਾਨਾਂ ਵਾਲੇ ਨੇ ਇਕੱਠੇ ਹੋ ਕੇ, ਤੇ ਉੱਥੇ ਲੈ ਕੇ ਜਾਓ ਹਾਂ ਰਾਫਲ ਦੀਆਂ ਤੁਹਾਡੀਆਂ ਰਾਫਲ ਲਈਆਂ। 2-2.5 ਕੁਆਂਟਲ, 2-2.5 ਕੁਆਂਟਲ ਲੋਹਾ ਸਾਡਾ ਜ਼ਬਤ ਪਿਆ ਹੂ। ਇੱਥੇ ਸੀਆਈਡੀ ਸੁਣੀ ਜਾਂਦੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ ਸੁਣੀ ਜਾਵੇ। ਜਿਹੜੇ ਸਾਥੋਂ ਫੜਿਆ ਗਿਆ, ਨਾਲ ਜਦੋਂ ਫੜਿਆ ਗਿਆ, ਕੋਈ ਮੈਂ ਕੱਚੀਆਂ ਗੋਲੀਆਂ ਨਹੀਂ ਖੇਡਿਆ ਵੀ ਡਰਾ ਲਓਗੇ ਜਾਂ ਮੈਂ ਡਰ ਜੂਗਾ। ਨਾ, ਮੈਂ ਡਰਨ ਵਾਲੇ ਥਾਂ ਜੰਮਿਆ। 30-40 ਸਾਲ ਦੀ ਮੇਰੀ ਉਮਰ ਹੋ ਗਈ, ਮੈਂ ਉਦੋਂ ਨਹੀਂ ਮਰਿਆ ਜਦੋਂ ਲੋਕਾਂ ਪਿੱਛੇ ਲੜਦਾ ਫਿਰਦਾ ਸੀ। ਮੈਂ ਉਦੋਂ ਨਹੀਂ ਮਰਿਆ ਜਦੋਂ ਮੈਨੂੰ ਸੁਰਤ ਨਹੀਂ ਹੁੰਦੀ ਸੀ ਕਿਸੇ ਚੀਜ਼ ਦੀ। ਐਂ ਪਤਾ ਲੱਗਦਾ ਗੱਡੀ ਰਹਿੰਦੀ ਹੈ ਕਿ ਜਹਾਜ਼ ਨਾ ਮੋਟਰਸਾਈਕਲ ਚਾਰ ਟਾਇਰਾਂ ਦੇ ਵਿੱਚ ਦੀ ਜਾਂਦਾ ਕਿ ਪਰਾਂ ਦੀ ਜਾਂਦਾ। ਸਾਰਿਆਂ ਦੀ ਇਹ ਹਾਲਾਤ ਹੁੰਦੇ ਸੀ। ਇਹ ਤਾਂ ਮੋੜ ਗਿਆ, ਦੀਪ ਮੋੜ ਗਿਆ, ਫਿਰ ਬਾਈ ਨੇ ਮੋੜ ਲਏ। ਅਸੀਂ ਉਦੋਂ ਨਹੀਂ ਮਰੇ, ਹੁਣ ਤੁਹਾਡੀਆਂ ਧਮਕੀਆਂ ਨਾਲ ਥੋਥੋਂ ਡਰਾਂਗੇ ਅਸੀਂ? ਸਾਨੂੰ ਪਤਾ ਤੁਹਾਨੂੰ ਕਿੱਥੋਂ ਰਸਦ ਆਉਂਦੀ ਆ ਆਰਐਸਐਸ ਤੋਂ।
RSS ਰਸਦ ਭੇਜਦੀ ਹੈ ਤੇ ਉਹ ਤੁਹਾਨੂੰ ਕਿੱਥੇ ਹਜਮ ਹੋ ਜੂ ਸੱਚ। ਹੁਣ ਸ਼ਰਮ ਦਾ ਘਾਟਾ ਹੈ ਉਹ ਲੋਕਾਂ ਨੂੰ। ਬਾਈ ਮੈਂ ਕੱਲ ਉਰੇ ਆਉਣਾ ਸੀ, ਬਹੁਤ ਹੀ ਮੈਂ ਹੁਣ ਯਾਰ ਦੁਨਿਆਵੀ ਰੁਝੇਵੇਂ ਨੇ, 24 ਘੰਟੇ ਮੈਂ ਤਾਂ ਬਾਹਰ ਹੀ ਰਹਿਣਾ ਪੈਂਦਾ। ਕੋਈ ਕਹਿੰਦਾ ਇਹ ਤਾਂ ਚਲੋ ਸਾਡਾ ਫਰਜ਼ ਹੈ, ਹਰੇਕ ਸਿੱਖ ਦਾ ਜਿਹੜਾ ਨਾਮ ਅਗਰ ਸਿੱਖ ਲਾਉਂਦਾ। ਹੁਣ ਜਦੋਂ ਉਰੇ ਲਾ ਲਿਆ ਧਰਨਾ, ਅਗਲੇ ਦਾ ਮਾਂ ਪਿਓ ਡਟਿਆ ਬੈਠਾ ਹੈ, ਤਾਂ ਯਾਰ ਤੁਸੀਂ ਆਓ ਭਰਾਵਾ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜੇ ਕੋਈ ਮੇਰੀ ਗੱਲ ਮੰਨਦਾ। ਹੁਣ ਮੈਂ ਤਾਂ ਕਿਸ ਪਹਿਲਾਂ ਕਹਿੰਦਾ ਹੁੰਦਾ, ਬਾਹਲੇ ਮੈਨੂੰ ਫੋਨ ਕਰ ਦਿੰਦੇ, ਮੈਂ ਕਦੇ ਨਹੀਂ ਕਿਸੇ ਨੂੰ ਪੁੱਛਿਆ ਤੂੰ ਮੇਰੇ ਧਰਨੇ 'ਚ ਕਹਿ ਦੇਣਾ ਆ। ਮੈਨੂੰ ਕਿਤੇ ਮਰਜ਼ੀ ਬੁਲਾ ਲੈਂਦੇ, ਝੋਟੇ ਉਰੇ ਆ ਜਾ, ਮੈਂ ਉੱਥੇ ਜਾਂਦਾ, ਚਾਹੇ ਮੈਨੂੰ ਕਿਵੇਂ ਮਰਜ਼ੀ ਜਾਣਾ ਪੈਂਦੇ, ਉੱਥੇ ਜਾ ਕੇ ਲੜਦਾ। ਮੈਂ ਕਿਸੇ ਨੂੰ ਨਹੀਂ ਪੁੱਛਦਾ ਤੂੰ ਮੇਰੇ ਧਰਨੇ 'ਚ ਆਇਆ ਸੀ, ਕਿੰਨੇ ਦਿਨ ਆਇਆ ਸੀ, ਕਿਸੇ ਨੂੰ ਨਹੀਂ ਪੁੱਛਦਾ। ਬਟ ਜੇ ਹੁਣ ਮੈਨੂੰ ਕੋਈ ਨਸ਼ੇ ਲਈ ਬੁਲਾਊਗਾ, ਮੈਂ ਅਗਲੇ ਨੂੰ ਪੁੱਛੂੰਗਾ, ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਵਾਲੇ ਧਰਨੇ 'ਚ ਤੂੰ ਗਿਆ ਸੀ? ਜੇ ਅਗਲਾ ਕਿਹਾ ਕਰੂ ਗਿਆ ਸੀ, ਮੈਂ ਫੇਰ ਜਾਊਂਗਾ ਅਗਲੇ ਪਿੰਡ ਨਸ਼ਾ ਫੜਨ। ਨਹੀਂ ਨਹੀਂ ਮੈਂ ਜਾਂਦਾ ਯਾਰ, ਨਹੀਂ ਫਿਰ ਮਰਨ ਲੋਟੀ ਕੇ ਵਾਲਾ ਅਸੀਂ ਵੀ ਕੀ ਲੈਣਾ ਫਿਰ, ਹਨਾ। ਸੋ ਭਾਈ 18 ਮਾਰਚ ਆਉਣ ਵਾਲੀ ਹੈ, 18 ਮਾਰਚ ਨੂੰ ਸਾਲ ਦਾ ਸਮਾਂ ਪੂਰਾ ਹੋ ਜੂ ਭਾਈ ਦਾ। 18 ਮਾਰਚ ਨੂੰ NSA ਖਤਮ ਹੋਣੀ ਹੈ। ਹੁਣ ਇਹ 18 ਤਰੀਕ ਨੂੰ ਛੱਡਣਗੇ ਨਹੀਂ ਛੱਡਣਗੇ, ਇਹਨਾਂ ਦੇ ਮਨ 'ਚ ਕੀ ਹੈ? ਕਿਉਂਕਿ ਅਸੀਂ ਜੇਲ੍ਹਾਂ ਕੱਟੀਆਂ ਨੇ, ਸਾਨੂੰ ਸਾਰੀ ਕਹਾਣੀ ਦਾ ਪਤਾ ਹੁੰਦਾ ਇਹਨਾਂ ਨੇ ਕੀ ਕਰਨਾ। ਜਿਹੜੇ ਆ ਕੈਮਰੇ ਲਵਾਉਂਦੇ ਨੇ, ਮੇਰੇ ਤੇ ਵੀ ਲਵਾਏ ਸੀ, ਇਹਨਾਂ ਤੇ ਵੀ ਲਵਾਉਂਦੇ ਨੇ, ਜਾਂ ਕੈਮਰੇ ਕਾਹਦੇ ਵਾਸਤੇ ਲਵਾਉਂਦੇ ਨੇ? ਆਪ ਦਾ ਕਲੀਨ ਚਿੱਟ ਕਰਨ ਨੂੰ। ਕਿਉਂ ਉੱਥੇ ਦਿੱਲੀ ਤੁਹਾਨੂੰ ਪਤਾ, ਤੁਸੀਂ ਦੇਖਿਆ ਹੋਊ, ਨਵੇਂ ਕੈਮਰੇ ਲਵਾਏ, ਨਵਾਂ ਤਾਂ ਮੁੰਡੇ ਦਾ ਮਰਡਰ ਕਰਿਆ ਸੀ ਦੂਜੇ ਨੇ, ਉਹ ਤਿਹਾੜ ਚ ਕਰਿਆ ਸੀ। ਸੇਮ ਥਿੰਗ ਹੋਵੇ, ਉਹ ਨਹੀਂ ਕਰਨਾ ਹੋਵੇ, ਆਪ ਦੇ ਹੱਥ ਖੜੇ ਕਰਨਾ ਹੋਣ, ਸਾਨੂੰ ਕੀ ਪਤਾ ਭਾਈ। ਸੋ ਭਾਈ ਪਰਿਵਾਰ ਨਾਲ ਡਟ ਕੇ ਖੜੋ। ਦੇਖੋ ਮਾਤਾ ਜੀ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਅਸੀਂ ਮੈਂ ਤਾਂ ਭੁੱਖ ਹੜਤਾਲ ਤੇ ਬਹਿ ਤਾਂ ਸਕਦਾ ਨਹੀਂ, ਭੁੱਖਾ ਮੈਂ ਰਹਿ ਨਹੀਂ ਸਕਦਾ, ਨਾ ਜੇਲ੍ਹ 'ਚ ਰਹਾਂ ਨਾ ਮੈਂ ਬਾਹਰ ਰਹਾਂ। ਅਸੀਂ ਤਾਂ ਭਾਈ ਲੜ ਸਕਦੇ ਹਾਂ, ਤੁਹਾਡੇ ਨਾਲ ਲੜਾਂਗੇ, ਚਾਹੇ ਸਾਡਾ ਆਖਰੀ ਸਾਹ ਵਗ ਜੇ, ਜਦੋਂ ਹੁਕਮ ਕਰੋਗੇ ਤੁਹਾਡੇ ਹਾਜ਼ਰ ਆ, ਇੱਥੇ ਹਾਜ਼ਰ ਆ, ਸਿੰਘ ਹਾਜ਼ਰ ਆ। ਬਾਕੀ ਸਾਰੇ ਪੰਜਾਬ ਦੇ ਹਰੇਕ ਸਿੰਘ ਨੂੰ ਕਹਿੰਦੇ ਆ ਭਾਈ ਆਪ ਦੀ ਗਿਣਤੀ ਵਾਰ ਇੱਥੇ ਆਈ ਜਾਓ, ਹਾਜ਼ਰੀਆਂ ਲਵਾਈ ਜਾਓ, ਬੇਨਤੀ ਕਰੀ ਚੱਲੋ। ਜੋਰ ਆਵੇ, ਕੋਈ ਮਰਜ਼ੀ ਆਵੇ, ਆਪਾਂ ਨੂੰ ਕੋਈ ਰਾਜਨੀਤਿਕ ਆਵੇ ਨਾ ਰਾਜਨੀਤਿਕ ਆਵੇ, ਕਿਸੇ ਨੂੰ ਨਿਰਾਦਰ ਨਹੀਂ ਕਰਨਾ, ਕੋਈ ਆਈ ਜਾਵੇ, ਸਭ ਦੀ ਇੱਜ਼ਤ ਕਰਨੀ ਹੈ, ਕਿਉਂਕਿ ਆਪਾਂ ਨੂੰ ਅੰਗ ਅੰਗ ਦੀ ਲੋੜ ਹੈ। ਕੋਲੇ ਬਾਣੀ ਚੱਲਦੀ, ਅਗਲਾ ਆਪੀ ਸਿੱਖੀ ਚ ਹੋ ਜਾਊਗਾ, ਹਨਾ। ਸੋ ਹਰੇਕ ਨੂੰ ਸੱਦਾ ਲਿਓ, ਹਰੇਕ ਨੂੰ ਬੁਲਾਓ ਵੀ ਆਓ, ਕਿਸੇ ਦਾ ਨਿਰਾਦਰ ਨਾ ਹੋਵੇ ਬਸ ਸਟੇਜ ਤੋਂ ਵੀ ਤੂੰ ਤਾਂ ਆਏ ਸੀ, ਉਹ ਤੂੰ ਤਾਂ ਆਏ ਸੀ। ਕੋਈ ਮਰਜ਼ੀ ਆਏ ਯਾਰ, ਆਪਾਂ ਨੂੰ ਤਾਂ ਬੰਦਿਆਂ ਦੀ ਆ ਕੇ ਉਰੇ ਬੋਲਣਗੇ, ਉਹਨਾਂ ਦੀ ਆਵਾਜ਼ ਜਾਊਗੀ, ਖਬਰੇ ਉਹਨਾਂ ਨਾਲ ਹੀ ਚੈਨਲ ਵਾਲੇ ਆ ਜਾਣ, ਆਪਣੇ ਵਰਗਿਆਂ ਨਾਲ ਤਾਂ ਆਉਂਦੇ ਨਹੀਂ, ਸਰਕਾਰਾਂ ਤੋਂ ਡਰਦੇ ਨੇ। ਤੇ ਆਪਣੇ ਤਾਂ ਪੇਜ ਆਪਦੇ ਬੰਦ ਕਰਤੇ।
ਨਾ ਕੋਈ ਹੈ। ਆਪਣੇ ਤਾਂ ਆਪਦੇ ਜਿਹੜੇ ਮਾੜੇ ਮੋਟੇ ਹੁੰਦੇ ਨੇ, ਇੱਕ ਯਾਰ ਦੋਸਤ ਕੋਲ ਲਾਇਸੈਂਸ, ਉਹ ਵੀ ਪੁਲਿਸ ਜ਼ਬਤ ਕਰ ਲੈਂਦੀ ਹੈ, ਸਿਕਿਉਰਟੀਆਂ ਤਾਂ ਦੇਣੀ ਕੀ ਸੀ, ਹੈਨਾ? ਸੋ ਭਾਈ ਬੇਨਤੀ ਕਰੋ ਵੱਧ ਤੋਂ ਵੱਧ। ਮੇਰੇ ਦਾ ਪੇਜ, ਮੈਂ ਤਾਂ ਰੋਜ਼ ਵੀਡੀਓ ਪਾ ਦਿੰਦਾ ਸੀ ਅੰਮ੍ਰਿਤਪਾਲ ਦੀ, ਦੀਪ ਸਿੱਧੂ ਦੀ, ਜਗਤਾਰ ਸਿੰਘ ਬਾਰੇ ਦੀ, ਨਸ਼ੇ ਵਾਲੇ ਮੁੱਦਿਆਂ ਤੇ। ਮੇਰੇ ਦਾ ਪੇਜ ਨਾਲ ਕੱਲ ਅੱਕ ਕੇ ਜਮੀ ਬੰਦ ਕਰਤਾ ਪੱਕਾ। ਕਹਿੰਦੇ ਯਾ ਬਾਈ ਅਸੀਂ ਤੈਨੂੰ ਲਾਈਵ ਨਹੀਂ ਹੋਣ ਦਿੰਦੇ, ਨਾ ਪੋਸਟ ਪਾਉਣ ਦੇਈਏ। ਮੈਂ ਨਾ ਪਾਉਣ ਦੇ, ਮੈਂ ਹੋਰ ਤੋਂ ਪਾ ਦੂੰ, ਕਿੰਨੇ ਚਿਰ ਰੋਕ ਲਓਗੇ? ਸੋ ਭਾਈ ਇਕੱਠੇ ਹੋ ਕੇ ਲੜੋ। ਸਾਡੇ ਭਾਈ ਜੇਲ੍ਹਾਂ 'ਚ ਬੰਦ ਨੇ, ਬਾਹਰੋਂ ਕਹਿੰਦੇ ਸੱਚ। ਹਾਂ, ਇੱਕ ਗੱਲ ਹੋਰ ਯਾਦ ਆ ਗਈ, ਜੇਲ੍ਹ 'ਚ ਭੁੱਖ ਹੜਤਾਲ, ਜੇਲ੍ਹ 'ਚ ਭੁੱਖ ਹੜਤਾਲ ਸਭ ਤੋਂ ਵੱਡਾ ਹਥਿਆਰ ਹੈ ਜੇਲ੍ਹ 'ਚ ਭੁੱਖ ਹੜਤਾਲ ਦਾ। 2009 ਦੀ ਭੁੱਖ ਹੜਤਾਲ, ਮੇਰੇ ਨਾਲ ਮੁੰਡਾ ਖੜਾ ਇੱਥੇ, ਇਕੱਠਿਆਂ ਬਠਿੰਡੇ ਜੇਲ੍ਹ ਦੀ, ਕਿਸੇ ਨੂੰ ਮਰਜ਼ੀ ਪੁੱਛੋ ਕਿਹੜਾ ਸੂਰਮਾ ਬਾਹਲੇ ਕਹਿੰਦੇ, ਕਿਹੜੇ ਸੂਰਮੇ ਨੇ ਭੁੱਖ ਹੜਤਾਲ ਨਹੀਂ ਕਰੀ ਜੇਲ੍ਹ 'ਚ? ਹੋਰ ਕੋਈ ਹਥਿਆਰ ਹੀ ਨਹੀਂ ਭੁੱਖ ਹੜਤਾਲ ਬਿਨਾਂ। ਆਪਦੀਆਂ ਮੰਗਾਂ ਮਨਵਾਉਣੀਆਂ ਜੇਲ੍ਹ 'ਚ ਭੁੱਖ ਹੜਤਾਲ, ਹੋਰ ਉੱਥੇ ਤੋਪ ਦੇ ਫਿਰ ਤੋਪ ਚਲਾ ਲਾਂਗੇ। ਰੋਟੀਆਂ ਇੰਨੀਆਂ ਤੁਹਾਡੀਆਂ ਰੋਟੀਆਂ ਨੇ, ਉਹ ਅਸੀਂ ਖਾਣੀਆਂ ਨਹੀਂ, ਤੁਹਾਨੂੰ ਸ਼ਾਮ ਨੂੰ ਰਿਪੋਰਟ ਭੇਜਣੀ ਪਊਗੀ। ਰਾਸ਼ਟਰਪਤੀ ਨੂੰ ਰਿਪੋਰਟ ਜਾਂਦੀ ਹੈ ਡੀਆਈ ਥਰੂ ਵੀ ਰੋਟੀ ਨਹੀਂ ਖਾਧੀ, ਧੱਕੇ ਨਾਲ ਖਵਾਉਣਗੇ, ਹੈ ਫਾਸਟਿੰਗ ਚਲਾਉਣਗੇ ਧੱਕੇ ਨਾਲ, ਉਹ ਸੱਟਾਂ ਵੀ ਵੱਜਦੀਆਂ ਚਲਾਉਂਦੇ ਨੇ। ਗੱਲ ਕਰ ਜਿਹੜੇ ਨਹੀਂ ਜੋ ਆਪ ਹੀ ਮੰਨਣ ਨੇ, ਕਹਿ ਦੇਣਾ ਮੰਨਣਗੇ, ਮੰਨਣਾ ਪਊਗਾ। ਕਿਸੇ ਦਾ ਸ਼ੂਗਰ ਲੈਵਲ ਲੈ ਹੋ ਜੂ, ਕਿਸੇ ਦਾ ਕੁਛ ਹੋ ਜੂ, ਫਿਰ ਕਸਟਡੀ ਚ ਹੁੰਦਾ ਦਾ ਉਹ ਹੁੰਦਾ। ਸੋ ਭਾਈ ਹੁਣ ਸਿੰਘ ਅੜੇ ਨੇ, ਵਾਹਿਗੁਰੂ ਗੁਰੂ ਰਾਮਦਾਸ ਦੇ ਘਰ ਅਰਦਾਸ ਕਰਦੇ ਕਿ ਸਿੰਘਾਂ ਨੂੰ ਪੂਰਾ ਬਲ ਬਖਸ਼ੀ, ਤੇ ਜਿਹੜੇ ਲੋਕ ਹਜੇ ਵੀ ਲੱਤਾਂ ਖਿੱਚਣੋਂ ਨਹੀਂ ਹਟਦੇ, ਉਹ ਗੁਰਬਚਨੇ ਵਰਗਿਆਂ ਦੀ ਇੱਥੋਂ ਧਰਤੀ ਤੋਂ ਕਹਿਣੇ ਆ ਜਾਂ ਔਰੰਗਜ਼ੇਬ ਦੀ ਵਾਰਸ ਹੋਣਗੇ। ਹੁਣ ਤਾਂ ਸ਼ਰਮ ਕਰੋ, ਹੁਣ ਤਾਂ ਹਟੋ, ਇਕੱਠਾ ਤੇ ਏਕਤੇ ਦੀ ਗੱਲ ਕਰੋ। ਹੁਣ ਤਾਂ ਤੁਹਾਡੀਆਂ ਦਿੱਤੀਆਂ ਹੋਈਆਂ ਸਜ਼ਾਵਾਂ, ਐਡਾ ਦਾ ਕੋਈ ਜ਼ੁਲਮ ਵੀ ਨਹੀਂ ਕਰਿਆ ਸੀ ਖਰ ਜਿਹੜਾ ਤੁਸੀਂ ਆ ਜਵਾਪਾ ਜੂਪਾ ਜੀ ਕੀ ਯੂਐਸਪੀ ਹੁੰਦੀ ਹੈ, ਐਨਐਸਓ ਐਮਐਸਓ, ਜੋ ਆਪਾਂ ਤਾਂ ਤੜਾਤੀ ਸਰੀ ਦਾ ਤਕਰੀਬਨ। ਚਲੋ ਫਤਿਹ ਬੁਲਾਉਣੇ ਆ ਜੀ, ਮਾਫ ਕਰਨਾ ਜੇ ਕਿਸੇ ਦੇ ਗੱਲ ਦਿਲ ਤੇ ਲੱਗੀ ਹੋਵੇ ਤਾਂ ਆਪਦਾ ਛੋਟਾ ਭਾਈ ਸਮਝ ਕੇ ਮਾਫ ਕਰ ਦਿਓ। ਹੈਂ, ਕੋਈ ਐਮਸੀ ਉਮਸੀ ਬਣਨ ਵਾਲਾ ਵੀ ਫਿਰਦਾ ਹੁੰਦਾ ਇੱਕ ਅੱਧਾ। ਮੇਰੇ ਨਾਲ ਜ਼ਿਆਦਾਤਰ ਲੋਕ ਰਾਬਤਾ ਤਾਂ ਹੀ ਰੱਖਦੇ ਵੀ ਤਾਂ ਸਿੱਧਾ ਲੀਡਰ ਦੇ ਮਗਰ ਪੈ ਜਾਂਦਾ ਵੀ ਆਪਾਂ ਵੋਟਾਂ 'ਚ ਕਿਵੇਂ ਖੜੇ ਹੋਵਾਂਗੇ, ਇਹਦੇ ਨਾਲ ਰਹਾਂਗੇ। ਹੁਣ ਯਾਰ ਨਾਲੇ ਤਾਂ ਕਹਿੰਦੇ ਰਾਜ ਬਣਾਉਣਾ ਧਰਮ ਚਲੇ ਹੈ, ਫਿਰ ਉਹਨਾਂ ਦਾ ਕਹੀ ਨਹੀਂ ਵੀ ਐਮਪੀ ਬਣ ਜਾਓ, ਆਹ ਇਹਨਾਂ ਦੇ ਐਮਪੀ ਬਣ ਕੇ ਬਣਾਂਗੇ ਆਪਾਂ, ਇਹਨਾਂ ਦੇ ਥੱਲੇ ਰਾਜ ਕਰਾਂਗੇ ਆਪਾਂ। ਕਮਾਲ ਹੈ, ਰਾਜ ਗੁਰੂ ਗੋਬਿੰਦ ਸਿੰਘ ਵਾਲਾ ਰਾਜ ਹੈ। 100 ਸਾਖੀ ਪੜੋ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਇੱਥੇ ਪਿੱਠਾਂ ਜੋੜ ਕੇ ਲੜੇ ਸੀ। ਇੱਥੇ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਮਾੜੋ ਕੰਬੋਕੇ ਵਾਲਾ ਮੱਸੇ ਰੰਗੜ ਦਾ ਸਿਰ ਠੀਕਰੀਆਂ ਲੈ ਕੇ ਆਏ ਸੀ, ਇੱਥੋਂ ਵੱਢ ਕੇ ਲਗਾਏ ਸੀ। ਹੈਂ, ਉਹਨਾਂ ਦੇ ਇਤਿਹਾਸ ਪੜੋ, ਆਪੀ ਦਿਮਾਗ ਰੌਸ਼ਨ ਹੋਣਗੇ, ਆਪੀ ਮਰਨ ਦਾ ਜਜ਼ਬਾ। ਮਾਫ ਕਰੋ ਭਾਈ, ਤੁਹਾਡਾ ਝੋਟਾ ਮੱਤ ਦਾ ਮੋਟਾ, ਖੁਸ਼ ਹੋ ਜਾਓ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਬੁਲਾ ਦਿਓ। ਵਾਹਿਗੁਰੂ ਫਤਿਹ ਕਹਤੇ ਲੜਦਿਆਂ ਦੀ ਜਿੱਤ।